ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਸਮਾਜ ਵਿਰੋਧੀ ਅਨਸਰਾਂ ਖਿਲਾਫ ਸਖਤ ਕਾਰਵਾਈ ਕਰਨ ਦੇ ਵੱਡੇ ਵੱਡੇ ਬਿਆਨ ਜ਼ਰੂਰ ਦਿੱਤੇ ਜਾ ਰਹੇ ਹਨ, ਪਰ ਜ਼ਮੀਨੀ ਪੱਧਰ ਤੇ ਅਮਨ ਅਤੇ ਕਾਨੂੰਨ ਦੀ ਸਥਿਤੀ ਜੇਕਰ ਗੱਲ ਕੀਤੀ ਜਾਵੇ ਤਾਂ ਆਏ ਦਿਨ ਵੱਧ ਤੋਂ ਬੱਤਰ ਹੁੰਦੀ ਜਾ ਰਹੀ ਹੈ। ਤਾਜ਼ੀ ਘਟਨਾਕ੍ਰਮ ਬਠਿੰਡਾ ਦੇ ਪ੍ਰਤਾਪ ਨਗਰ ਵਿੱਚ ਵਾਪਰੀ ਹੈ, ਜਿੱਥੇ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਖੇਡਦਿਆਂ ਹੋਇਆਂ ਗਲੀਆਂ ਵਿੱਚ ਖੜ੍ਹੀਆਂ ਅੱਧੀ ਦਰਜਨ ਗੱਡੀਆਂ ਦੇ ਸ਼ੀਸ਼ੇ ਭੰਨ ਦਿੱਤੇ ਗਏ ਅਤੇ ਮੌਕੇ ਤੋਂ ਫਰਾਰ ਹੋ ਗਏ। ਤੇ ਵੱਖ-ਵੱਖ ਗੱਡੀਆਂ ਦੇ ਮਾਲਕਾਂ ਨੇ ਦੱਸਿਆ ਕਿ ਉਹਨਾਂ ਨੇ ਆਪਣੀਆਂ ਗੱਡੀਆਂ ਦੇ ਬਾਹਰ ਖੜ੍ਹੀਆਂ ਕੀਤੀਆਂ ਗਈਆਂ ਸਨ। ਮੋਟਰਸਾਈਕਲ ਹੁੱਲੜਬਾਜ਼ਾਂ ਨੇ ਅੱਧੀ ਦਰਜਨ ਕਾਰ ਸ਼ੀਸ਼ੇ ਭੰਨ ਦਿੱਤੇ ਅਤੇ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਗੱਡੀਆਂ ਦਾ ਨੁਕਸਾਨ ਕਰਨ ਵਾਲੇ ਨੌਜਵਾਨਾਂ ਨੂੰ ਹੁੱਲੜਬਾਜ਼ਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਤੋਂ ਬਣਦਾ ਮੁਆਵਜ਼ਾ ਦਿਵਾਇਆ ਜਾਵੇ, ਪਰ ਭਰਪਾਈ ਕਰਵਾਈ ਜਾਵੇ। ਦੱਸਿਆ ਗਿਆ ਕਿ ਇਸ ਘਟਨਾ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਲੱਖਾਂ ਰੁਪਏ ਦਾ ਕਾਰਾਂ ਦੀ ਭੰਨ ਤੋੜ ਹੋਣ ਦੇ ਨਾਲ ਲੱਖਾਂ ਵਿੱਚ ਲੋਕਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਦੇਰ ਰਾਤ ਵਾਪਰੀ ਘਟਨਾ ਸੰਬੰਧੀ ਥਾਣਾ ਘੋਨਾਲ ਦੇ ਇੰਚਾਰਜ ਸਬ ਇੰਸਪੈਕਟਰ ਹਰਜੀਵਨ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਪ੍ਰਤਾਪ ਨਗਰ ਗਲੀ ਨੰਬਰ 3B ਦੇ ਇਸ ਨੌਜਵਾਨ ਵੱਲੋਂ ਗੱਡੀਆਂ ਦੇ ਸ਼ੀਸ਼ੇ ਭੰਨੇ ਗਏ ਹਨ। ਫਿਲਹਾਲ ਉਹਨਾਂ ਵੱਲੋਂ ਪੁਲਿਸ ਪਾਰਟੀ ਮੌਕੇ 'ਤੇ ਭੇਜੀ ਗਈ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਲਦੀ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈਆਂ ਕੀਤੀਆਂ ਜਾਣਗੀਆਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਜ਼ਰ ਆ ਰਹੇ ਹਨ ਗੱਡੀਆਂ ਦੇ ਭੰਨੇ ਹੋਏ ਸ਼ੀਸ਼ੇ, ਜੋ ਕਿ ਆਪਣੇ ਆਪ ਦੇ ਇੱਕ ਸਵਾਲ ਨਜ਼ਰ ਆ ਰਿਹਾ ਹੈ। ਤੇ ਆਟੋ ਰਿਕਸ਼ਾ ਦੇ ਵੀ ਫਰੰਟ ਸ਼ੀਸ਼ੇ ਭੰਨੇ ਗਏ ਹਨ, ਜਿਨ੍ਹਾਂ ਦੀ ਕੀਮਤ ਜੇਕਰ ਨਵਾਂ ਲਵਾਉਣ ਜਾਈਏ ਤਾਂ ਕਈ ਹਜ਼ਾਰਾਂ ਰੁਪਏ ਦੇ ਵਿੱਚ ਵਿੱਚ ਨਜ਼ਰ ਆਉਂਦੀ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਇਹ ਚੀਜ਼ਾਂ ਦੇ ਰੋਜ਼-ਰੋਜ਼ ਮੁਰੰਮਤ ਕਰਾਉਣੇ ਵੀ ਬਹੁਤ ਔਖੇ ਹਨ। ਪਰ ਇਹ ਨੌਜਵਾਨਾਂ ਨੂੰ ਇਸ ਚੀਜ਼ ਦੀ ਘਟਨਾ ਕਰਨ ਨਾਲ ਕੀ ਮਿਲਦਾ ਹੈ? ਕਿਉਂਕਿ ਇਸ ਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਅਤੇ ਲੋਕਾਂ ਦੇ ਇੱਕ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਗੱਡੀਆਂ ਦੇ ਫੁੱਟੇ ਹੋਏ ਫਰੰਟ ਸ਼ੀਸ਼ੇ, ਇੱਕ ਸਟੀਮ ਖੱਡੀ ਗੱਡੀ ਜੋ ਖੜੀ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜੋ ਕਿ ਇੱਕ ਬਿਲਕੁਲ ਵੀ ਸਾਈਡ ਤੇ ਖੜੀ ਨਜ਼ਰ ਆ ਰਹੀ ਹੈ, ਜੋ ਕੋਈ ਵਿਚਾਲੇ ਜਾਂ ਕੋਈ ਕਾਰਨ ਨਹੀਂ ਉਸਦਾ। ਦੇਖ ਸਕਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ।
ਨਾਮ ਹੈ ਜੀ ਤੇ ਪ੍ਰਤਾਪ ਨਗਰ 3 ਡੀ ਦੇ ਵਿੱਚ ਮੈਂ ਆਇਆ ਸੀਗਾ ਵੀ ਇੱਥੇ ਆਪਣਾ ਘਰ ਹੈਗਾ ਤੇ ਵੀ ਰਾਤ ਮੈਂ ਆ ਕੇ ਖੜਾ ਹੀ ਸੀਗਾ, 5 ਮਿੰਟ ਵੀ ਨਹੀਂ ਹੋਏ ਤੇ ਮੈਂ ਹਜੇ ਅੰਦਰ ਜਾ ਕੇ ਪੈਰ ਧੋਣ ਲੱਗਿਆ ਤੇ ਕੀ ਕਹਿੰਦੇ ਮੇਰੇ ਮਤਲਬ ਆ ਮੋਟਰਸਾਈਕਲ ਤੋਂ ਆਏ ਤਿੰਨ ਮੁੰਡੇ ਤੇ ਉਹਨਾਂ ਨੇ ਵੀ ਲਿਆ ਕੇ ਸ਼ੀਸ਼ੇ ਦੇ ਕੁਝ ਮਾਰਿਆ ਸਾਰੇ, ਵੀ ਮਤਲਬ ਨੁਕਸਾਨ ਬਹੁਤ ਹੋਇਆ ਹੈਗਾ। ਗੱਡੀ ਹਜੇ ਨਵੀਂ ਗੱਡੀ ਕਢਾਈ ਹੈ ਮੈਂ ਜੀ। ਬਸ ਹੁਣ ਇਹ ਵੀ ਮਤਲਬ ਵੀ ਉਹ ਮੁੰਡੇ ਤੇ ਕਾਰਵਾਈ ਕੀਤੀ ਜਾਵੇ ਜਲਦੀ ਜਲਦੀ, ਮਤਲਬ ਫੜੇ ਜਾਣ ਉਹ ਤੇ ਵੀ ਆਪਣਾ ਜਿਹੜਾ ਮੁਆਵਜ਼ਾ ਬਣਦਾ ਵੀ ਸਾਨੂੰ ਉਹ ਦਿੱਤਾ ਜਾਵੇ ਬਸ।
ਕੋਈ ਫੁਟੇਜ ਵੀ ਆਈ ਇਸ ਚੀਜ਼ ਦੀ ਫੁਟੇਜ?
ਨਹੀਂ, ਫੋਟੋ ਆਈ ਹੈਗੀ ਸਿਟੀ ਉੱਪਰ, ਕਲੀਅਰ ਨਹੀਂ ਆ ਰਿਹਾ ਕਿ ਮੋਟਰਸਾਈਕਲ ਦੀ ਲਾਈਟਾਂ ਵਗੈਰਾ ਜੋ ਹੈਗੀ ਹੈ, ਅੱਗੇ ਨੰਬਰ ਪਲੇਟ ਤੇ ਪਿੱਛੇ ਨੰਬਰ ਪਲੇਟ ਮੁੜੀ ਹੋਈ ਹੈ, ਤਾਂ ਕੀ ਕਹਿੰਦੇ ਨੰਬਰ ਪਲੇਟਾਂ ਲੁਕ ਰਹੀਆਂ ਨੇ ਵੀ ਲਾਈਟ ਕਰਕੇ ਨੰਬਰ ਪਲੇਟ ਕਲੀਅਰ ਨਹੀਂ ਆ ਰਹੀ। ਵੀ ਉਹ ਤਿੰਨ ਜਾਣੇ ਹੈਗੇ ਨੇ ਵੀ ਪੂਰੇ ਡੱਕੇ ਹੋਏ ਨੇਗੇ।
ਕਿੰਨੀ ਗੱਡੀ ਨੁਕਸਾਨ ਹੋਇਆ ਟੋਟਲ?
ਮੰਨ ਕੇ ਚੱਲੋ ਜੀ ਹੁਣ ਨਵੀਂ ਗੱਡੀ ਹੈ ਦੇਖੋ ਜੀ, ਮਤਲਬ 8000 ਰੁਪਏ ਦਾ ਸ਼ੀਸ਼ਾ, 9000 ਰੁਪਏ ਦਾ ਤਾਂ ਆਮ ਪੈਂਦੇ ਆ ਸ਼ੀਸ਼ੇ ਜੀ। ਵੀ ਮਤਲਬ ਐ ਵੀ ਹੁਣ ਜਿਹੜਾ ਮਤਲਬ ਨੁਕਸਾਨ ਹੋਇਆਗਾ ਵੀ ਉਹ ਫੜ ਕੇ ਵੀ ਉਹਨਾਂ ਨੂੰ ਵੀ ਕਾਰਵਾਈ ਕੀਤੀ ਜਾਵੇ ਬਸ, ਵੀ ਸਾਨੂੰ ਵੀ ਆਪਦੇ ਉਹ ਕਰਵਾਈ ਜਾਣ ਸਾਨੂੰ ਆਪਦੇ।
ਜਿੰਨੀ
ਕੀ ਨਾਮ ਹੈ ਆਪਣਾ, ਕੀ ਘਟਨਾ ਵਾਪਰੀ ਰਾਤ ਨੂੰ ਜੀ?
ਮੇਰਾ ਨਾਮ ਬੰਟੀ ਠਾਕੁਰ ਹੈ, ਮੈਂ ਗਲੀ ਨੰਬਰ 3 ਦੇ ਵਿੱਚ ਰਹਿੰਦਾ। ਰਾਤੀ ਕੋਈ 10, 9:30, 10, 9:45 ਵਜੇ ਤਿੰਨ ਮੁੰਡੇ ਆਪਣੀ ਗਲੀ 'ਚ ਆਏ ਆ ਤੇ ਘੱਟ ਤੋਂ ਘੱਟ 6 ਗੱਡੀਆਂ ਦਾ ਨੁਕਸਾਨ ਕਰਕੇ ਸ਼ੀਸ਼ੇ ਭੰਨ ਗਏ ਆ, ਫਰੰਟ ਦੇ ਸ਼ੀਸ਼ੇ ਭੰਨ ਗਏ ਆ ਤੇ ਉਹਨਾਂ ਦੀ ਪਛਾਣ ਹੋਈ ਨਹੀਂ ਹਾਲੇ ਤੱਕ।
ਕੀ ਹਥਿਆਰ ਕੀ ਸੀ ਉਹਨਾਂ ਕੋਲ ਲੱਤਾਂ 'ਚ?
ਉਹਨਾਂ ਕੋਲ ਟੰਬੇ ਸੀ ਲੋਹੇ ਦੇ ਤੇ ਹਾਕੀਆਂ ਸੀਗੀਆਂ।
ਪੁਲਿਸ ਪਾਰਟੀ ਪਹੁੰਚ ਗਈ ਹੈ?
ਪੁਲਿਸ ਪਾਰਟੀ ਮੌਕੇ ਤੇ ਪਹੁੰਚੀ 10:30 ਵਜੇ। ਫਿਰ ਅਸੀਂ ਰਾਤ 12 ਵਜੇ ਰਪਟ ਲਿਖਾ ਕੇ ਆਏ ਕਨਾਲ ਚੌਕੀ ਦੇ ਵਿੱਚ।
ਕੀ ਲੱਗਦਾ ਕੀ ਸੀਗਾ ਭਾਜੀ, ਕੋਈ ਨਸ਼ੇੜੀ ਟਾਈਪ ਲੱਗਦੇ ਹੈ ਕੋਈ ਕੀ?
ਹਾਂ, ਨਸ਼ੇੜੀ ਹੈ ਬੰਦੇ ਸਾਰੇ। ਜਿਸ ਹਿਸਾਬ ਨਾਲ ਮਾਰ ਰਹੇ ਸੀਗੇ, ਉਸ ਹਿਸਾਬ ਨਾਲ ਨਸ਼ੇੜੀ ਸੀਗੇ।
ਕੀ ਮੰਗ ਕਰ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਵਧੀਆ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਗੱਡੀ ਦਾ ਮੁਆਵਜ਼ਾ ਦਿੱਤਾ ਜਾਵੇ, ਬਸ ਉਹਨਾਂ ਨੂੰ ਫੜ ਕੇ ਬਸ।
ਨਾਮ ਆਪਣਾ, ਕਿਹੜੀ ਗੱਡੀ ਦਾ ਨੁਕਸਾਨ ਹੋਇਆ?
ਰਜੇਸ਼ ਕੁਮਾਰ ਹੈ ਜੀ, ਮੈਕਰਾ ਗੱਡੀ ਹੈ ਜੀ ਮੇਰੀ। ਤੇ ਫਰੰਟ ਸ਼ੀਸ਼ਾ ਤੋੜ ਕੇ ਗਏ ਰਾਤ ਨੂੰ ਜੀ। ਵੀ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਜਿਹੜੇ ਵੀ ਆ, ਜਿਹੜੇ ਇਹੋ ਜਿਹੀ ਹਰਕਤਾਂ ਕਰਦੇ ਜੀ।
ਟੋਟਲ ਗੱਡੀਆਂ ਕਿੰਨੀਆਂ ਸੀਗੀਆਂ ਗਲੀ ਦੇ ਵਿੱਚ?
ਪੰਜ ਛੇ ਗੱਡੀਆਂ ਦਾ ਨੁਕਸਾਨ ਹੋਇਆ ਜੀ।
ਕੀ ਲੱਗਦਾ ਕੀ ਹੈ ਵੀਰੇ, ਕੌਣ ਲੱਗਦੇ ਤੁਹਾਨੂੰ, ਨਸ਼ੇੜੀ ਲੱਗਦੇ ਕੋਈ?
ਨਸ਼ੇੜੀ ਲੱਗਦੇ ਜੀ, ਹੋਰ ਤਾਂ ਕੌਣ ਕਰੂਗਾ ਇਹੋ ਜਿਹਾ ਕੰਮ?
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਿਹੜਾ ਨੁਕਸਾਨ ਹੋਇਆ ਸਾਡਾ, ਇਹ ਅੱਗੇ ਦਾ ਜੀ ਵਾਰਦਾਤਾਂ ਨਾ ਹੋਣ।
ਕੋਈ ਸੀਸੀਟੀਵੀ ਫੁਟੇਜ ਵੀ ਆਈ ਹੈ ਤੁਹਾਡੇ ਕੋਲੇ?
ਹਾਂਜੀ, ਹੈ ਤਾਂ ਹੈਗੀ ਹੈ, ਪਰ ਸਾਫ਼ ਨਹੀਂ ਆ ਰਹੀ।
ਹਾਂਜੀ ਸਰ, ਇੱਕ ਗੱਡੀਆਂ ਦੀ ਭੰਨਤੋੜ ਹੋਈ ਹੈ ਪ੍ਰਤਾਪ ਨਗਰ ਦੇ ਵਿੱਚ, ਕੀ ਪੂਰਾ ਮਾਮਲਾ ਜੀ?
ਹਾਂਜੀ, ਰਾਤ ਸਾਨੂੰ ਇਤਲਾਹ ਮਿਲੀ ਸੀਗੀ ਵੀ ਇਸ ਤਰ੍ਹਾਂ ਕਰਕੇ ਦੋ ਗੱਡੀਆਂ ਦੇ ਕੋਈ ਸ਼ੀਸ਼ੇ ਸ਼ਰਾਰਤੀ ਅਨਸਰਾਂ ਭੰਨ ਗਿਆ ਕੋਈ। ਉਹ ਇੰਨਾ ਕੁ ਪਤਾ ਲੱਗਿਆ ਵੀ ਉਹ ਮੋਟਰਸਾਈਕਲ ਸਵਾਰ ਸੀਗੇ, ਕੋਈ ਹੈ ਸ਼ਰਾਰਤੀ ਅਨਸਰ ਹੀ। ਇਹ ਪੜਤਾਲ ਕਰ ਰਹੇ ਹਾਂ ਅਸੀਂ, ਬਾਅਦ ਪੜਤਾਲ ਜਿਹੜੀ ਕਾਰਵਾਈ ਉਹ ਕਰਾਂਗੇ ਅਸੀਂ।
ਮੌਕਾ ਦੇਖਿਆ ਗਿਆ ਸਰ?
ਹਾਂਜੀ, ਮੌਕਾ ਦੇਖ ਕੇ ਐਸਆਈ ਪ੍ਰੇਮ ਸਿੰਘ ਸਾਡਾ ਮੌਕੇ ਤੇ ਗਿਆ ਹੈ। ਉਹਨੇ ਪੜਤਾਲ ਕੀਤੀ ਹੈਗੀ। ਉਹ ਇਹ ਪੜਤਾਲ ਤੋਂ ਪਤਾ ਲੱਗਿਆ ਕਿ ਮੋਟਰਸਾਈਕਲ ਸਵਾਰ ਸੀਗੇ।
ਉਹਨਾਂ ਦਾ ਇਹ ਵੀ ਕਹਿਣਾ ਵੀ ਕਾਪੇ ਵਗੈਰਾ ਲੈ ਕੇ ਘੁੰਮਦੇ ਰਹਿੰਦੇ ਇਲਾਕੇ ਦੇ ਵਿੱਚ ਜੀ।
ਨਹੀਂ, ਜਿਹੜੇ ਕਾਪੇ ਵਗੈਰਾ ਵਾਲੀ ਗੱਲ ਤਾਂ ਹੈਗੀ ਹੈਗੀ, ਇਹ ਤਾਂ ਕੋਈ ਬਿਲਕੁਲ ਗਲਤ ਹੈਗੀ। ਉਹ ਤਾਂ ਇੱਟ ਡਲਿਆ ਕੋਈ ਜਿਵੇਂ ਇਸ ਤਰ੍ਹਾਂ ਇੱਟਾਂ ਕੋਈ ਚਲਾ ਕੇ ਗਿਆ, ਇਸ ਤਰ੍ਹਾਂ ਹੋਇਆ ਹੈਗਾ।
ਜੀ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ?
ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਪੜਤਾਲ ਕਰ ਰਹੇ ਹਾਂ, ਬਾਅਦ ਪੜਤਾਲ ਜਿਹੜੀ ਕਾਰਵਾਈ ਬਣ ਕਰ ਦਾਂਗੇ।